ਪਹਿਲਾਂ ਤਾਂ ਮੈਂ GBC channel ਦੇ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ-ਬਹੁਤ ਅੱਜ ਦੇ ਦਿਨ ਦੀ ਮਹਾਂਪਰਵ ਦੀ ਵਧਾਈ ਦਿੰਦਾ ਹਾਂ। ਲੋਕਤੰਤਰ ਦਾ ਅੱਜ ਮਹਾਂਪਰਵ ਆ ਔਰ ਬਹੁਤ ਉਤਸ਼ਾਹ ਆ ਲੋਕਾਂ ਦੇ ਵਿੱਚ। ਦੇਖੋ, ਅੱਜ ਇੱਕ ਇੱਕ ਵੋਟ ਬਹੁਤ ਕੀਮਤੀ ਆ। ਵੋਟ ਦੇ ਨਾਲ ਇਹ ਸਰਕਾਰਾਂ ਚੁਣ ਹੋਣੀਆਂ, ਸਰਕਾਰਾਂ ਦੇ ਨਾਲ ਦੇਸ਼ ਵਿਕਸਿਤ ਹੋਣਾ। ਸੋ ਮੈਂ ਸਾਰਿਆਂ ਆਪਣੇ ਸ਼ਹਿਰ ਵਾਸੀਆਂ ਅੱਗੇ ਬੇਨਤੀ ਕਰਾਂਗਾ ਕਿ ਜ਼ਰੂਰ ਗਰਮੀ ਹੈਗੀ ਆ, ਪਰ ਤੁਹਾਡੀ ਅੱਜ ਦੀ ਇੱਕ ਦਿਨ ਦੀ ਜਿਹੜੀ ਜਾਂ ਇੱਕ ਘੰਟਾ ਲਾਈਨ 'ਚ ਲੱਗਣ ਦੀ ਜਿਹੜੀ ਗਰਮੀ ਹੈ ਝੱਲ ਕੇ 5 ਸਾਲ ਅਸੀਂ ਸਰਕਾਰ ਚਲਾਉਣੀ ਆ। ਸੋ ਮੇਰੀ ਅਪੀਲ ਆ, ਘਰਾਂ 'ਚੋਂ ਬਾਹਰ ਨਿਕਲ ਕੇ ਆਪਣੀ ਵੋਟ ਜ਼ਰੂਰ ਪਾਓ। ਵੋਟ ਤੁਹਾਡੀ ਦੇ ਨਾਲ ਹੀ ਜਿਹੜੀ ਆ ਸਰਕਾਰ ਵਧੀਆ ਚੋਣ ਹੋਏਗੀ। ਬਾਕੀ ਜਿਹੜੇ ਸਾਡੀ ਸਰਕਾਰਾਂ ਵੱਲੋਂ ਕੁਛ ਇੱਕ ਕਮੀਆਂ ਹੈਗੀਆਂ, ਜਿਹੜੇ ਮੌਜੂਦਾ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਥੋੜ੍ਹੇ ਜਿਹੇ ਇੰਤਜ਼ਾਮ ਢਿੱਲੇ ਹੈਗੇ ਆ। ਪਾਣੀ ਦੀ ਵਿਵਸਥਾ ਤਾਂ ਹੈਗੀ, ਬਟ ਅੰਦਰ ਗਰਮੀ ਹੋਣ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਆ ਰਹੀ ਆ, ਪਰ ਫੇਰ ਵੀ ਆਪਾਂ ਕਹਾਂਗੇ ਇਹ ਜਿਹੜਾ ਦਿਨ ਆ ਬਹੁਤ ਹੀ ਜ਼ਰੂਰੀ ਖਾਸ ਆ, ਪਰ ਇਹ ਵੋਟ ਜ਼ਰੂਰ ਪਾਉਣ ਨਿਕਲੋ। ਬਹੁਤ ਬਹੁਤ ਧੰਨਵਾਦ।